ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਤੁਸੀਂ? I hope ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਸਰਬਜੀਤ ਕੌਰ, ਸਰਬਜੀਤ ਕੌਰ ਬਰਾੜ, ਸਵਾਗਤ ਕਰਦੀ ਹਾਂ ਆਪਣੇ YouTube channel Punjabi kitchen ਵਿੱਚ, Facebook, Instagram ਤੇ। ਧੰਨ ਗੁਰੂ ਰਾਮਦਾਸ ਸਭ ਤੇ ਮਿਹਰ ਭਰਿਆ ਹੱਥ ਰੱਖਣ, ਸਭ ਦੀਆਂ ਆਸਾਂ ਮੁਰਾਦਾਂ ਪੂਰੀਆਂ ਕਰਨ, ਸਭ ਦੀਆਂ ਖਾਲੀ ਝੋਲੀਆਂ ਭਰਨ। ਲਓ ਜੀ, ਅੱਜ ਆਪਾਂ ਸ਼ੁਰੂਆਤ ਕਰਦੇ ਪੰਜ ਤਰ੍ਹਾਂ ਦਾ ਅਚਾਰ ਬਣਾਉਂਦੇ, ਜਿਹਦੇ ਵਿੱਚ ਆਪਾਂ ਨੇ 1 ਕਿਲੋ ਅੰਬ ਲੈ ਲਏ, ਹਰੀਆਂ ਮਿਰਚਾਂ ਹਾਫ ਕਿਲੋ ਲੈ ਲਈਆਂ, ਅੱਧਾ ਕਿਲੋ ਮੀਨਜ਼, ਥੋੜ੍ਹਾ ਜਿਹਾ ਲਸਣ ਤੇ ਥੋੜ੍ਹਾ ਜਿਹਾ ਅਦਰਕ ਲੈ ਲਿਆ ਤੇ ਨਾਲ ਲੈ ਲਿਆ। ਹੁਣ ਆਪਾਂ ਨਾ ਮਿਰਚਾਂ, ਅਦਰਕ ਤੇ ਲਸਣ ਇਹਨਾਂ ਨੂੰ ਦਰਦਰਾ ਜਿਹਾ ਗ੍ਰਾਈਂਡ ਕਰ ਲਵਾਂਗੇ, ਮੀਨਜ਼ ਕੇ ਗ੍ਰਾਈਂਡਰ ਦੇ ਉਹ ਚੋਪਰ ਦੇ ਵਿੱਚ ਪਾ ਕੇ, ਕਿਉਂਕਿ ਲਸਣ ਊਂ ਤਾਂ ਖਾਧਾ ਨਹੀਂ ਜਾਂਦਾ ਆਪਣੇ ਤੋਂ, ਹੈ ਨਾ। ਕਈ ਲੋਕ ਲਸਣ ਅਦਰਕ ਅਚਾਰ ਜ਼ਿਆਦਾ ਨਹੀਂ ਉਹ ਕਰਦੇ ਵੀ because ਇਹ ਚੰਗਾ ਹੁੰਦਾ। ਤੇ ਆਹ ਬਲੈਂਡਰ ਮੈਂ ਔਨਲਾਈਨ ਮੰਗਾਇਆ ਸੀ, ਜਿਹਦੇ ਵਿੱਚ ਥੱਲੇ ਵਾਹਵਾ ਵੱਡਾ ਸਾਰਾ ਪਤੀਲਾ, ਕਿਲੋ ਪਿਆਜ਼ ਗ੍ਰਾਈਂਡ ਹੋ ਜਾਂਦੇ ਆ ਤੇ ਉੱਤੇ ਮੋਟਰ ਲੱਗਦੀ ਇਹਦੇ। ਬਹੁਤ ਈਜ਼ੀ ਆ, ਵਧੀਆ ਬਣਿਆ ਹੋਇਆ। ਹੁਣ ਆਪਾਂ ਇਹਨੂੰ ਸਾਰੇ ਨੂੰ ਦਰਦਰਾ ਦਰਦਰਾ ਪੀਸ ਲਿਆ, ਮੀਨਜ਼ ਚੋਪਰ ਕਰ ਲਿਆ। ਹਰੀਆਂ ਮਿਰਚ, ਇੱਧਰ ਆਪਾਂ ਨੇ ਅੰਬ ਤਾਂ ਪਹਿਲਾਂ ਹੀ ਧੋ ਕੇ ਤੇ ਉਹ ਕੱਟੇ ਸੀ, ਇੱਧਰ ਆਪਾਂ ਨਿੰਬੂ ਵੀ ਕੱਟ ਲਏ। ਇੱਧਰ ਆਪਾਂ ਮਸਾਲੇ ਆ ਜਿਹੜੇ, ਇਹਦੇ ਵਿੱਚ ਘਰ ਦਾ ਬਣਿਆ ਮਸਾਲਾ ਇੱਕ, ਹਲਦੀ ਤੇ ਕਸ਼ਮੀਰੀ ਲਾਲ ਮਿਰਚ ਹੈ। ਤੇ ਇਹ ਤੇ ਆਪਾਂ ਤੇਲ ਗਰਮ ਕਰਕੇ ਰੱਖ ਲਿਆ ਸੀਗਾ, 350 ਗ੍ਰਾਮ। ਮਸਾਲੇ ਰੋਸਟ ਕਰਦੇ, ਜਿਹਦੇ ਵਿੱਚ ਮੈਂ ਜੀਰਾ ਲਿਆ ਸੀ, ਕਾਲੀਆਂ ਮਿਰਚਾਂ, ਲੌਂਗ, ਮੇਥੀ ਦਾਣਾ, ਜਵਾਇਨ ਤੇ ਸੌਂਫ ਆ ਗਏ ਤੇ ਸਾਬਤ ਧਨੀਆ। ਤੇ ਬਾਕੀ ਮਸਾਲੇ ਮੇਰੇ ਕੋਲੇ ਗ੍ਰਾਈਂਡ ਕੀਤੇ ਸੀ, ਜਿਵੇਂ ਰਾਈ ਤੇ ਸਾਬਤ ਲਾਲ ਮਿਰਚਾਂ, ਸਾਰਾ ਕੁਛ ਹੀ ਮੇਰੇ ਕੋਲੇ ਗ੍ਰਾਈਂਡ ਕੀਤਾ ਸੀ, ਕਲੌਂਜੀ ਵਗੈਰਾ। ਤੇ ਹੁਣ ਆਪਾਂ ਇਹਨਾਂ ਨੂੰ ਥੋੜ੍ਹਾ ਚਿਰ ਰੋਸਟਡ ਕਰ ਲੈਂਦੇ। ਹੁਣ ਮੈਂ ਗ੍ਰਾਈਂਡ ਕੀਤੇ ਸਾਰੇ, ਰੋਸਟਡ ਕੀਤੇ ਹੋਏ ਗ੍ਰਾਈਂਡ ਕਰ ਲਏ ਸੀ ਮਸਾਲੇ। ਗ੍ਰਾਈਂਡ ਕਰਕੇ ਫਿਰ ਮੈਂ ਹੁਣ ਮਸਾਲੇ ਦੇ ਅਚਾਰ ਦੇ ਵਿੱਚ ਰਲਾਤੇ। ਤੇ ਹੁਣ ਜਿਹੜਾ ਤੇਲ ਤੱਤਾ ਕੀਤਾ ਹੋਇਆ ਸੀ, ਗਰਮ ਕੀਤਾ ਸੀ, ਉਹ ਵੀ ਇਹਦੇ ਵਿੱਚ ਪਾਤਾ। ਹੁਣ ਆਪਾਂ ਇਹਨਾਂ ਨੂੰ ਇੱਕ ਦਿਨ ਢੱਕ ਕੇ ਇਵੇਂ ਰੱਖਾਂ। ਹੁਣ ਆਪਾਂ ਇਹਦੇ ਵਿੱਚ ਸਾਰਾ ਕੁਛ ਮਿਕਸ ਕਰ ਦਿੱਤਾ ਤੇ ਹੁਣ ਆਪਾਂ ਇਹਨੂੰ ਢੱਕ ਕੇ ਰੱਖ ਲੈਂਦੇ ਮਿਕਸ ਕਰਕੇ। ਹੁਣ ਆਪਾਂ ਅੱਜ ਇਹਨੂੰ ਵਰਤਮਾਨ 'ਚ ਪਾਵਾਂਗੇ। ਮੈਂ ਤਾਂ ਪਲਾਸਟਿਕ ਦੇ 'ਚ ਹੀ ਪਾਇਆ, ਵੈਸੇ ਤੁਸੀਂ ਇਹਨੂੰ ਉਹ ਕੱਚ ਦੇ ਵਰਤਮਾਨ 'ਚ ਪਾਓਗੇ ਤੇ ਬਹੁਤ ਵਧੀਆ ਰਹੂਗਾ, because ਆਪਾਂ ਹੁਣ ਇਹਨੂੰ ਵਰਤਮਾਨ 'ਚ ਭਰ ਲੈਂਦੇ ਤੇ ਬਾਅਦ ਵਿੱਚ ਆਪਾਂ ਇਹਨੂੰ ਸਟੋਰ ਕਰਕੇ ਵੀ ਰੱਖ ਸਕਦੇ ਇੱਕ ਸਾਲ ਦਾ। ਹੁਣ ਲਸਣ ਜਿਹੜਾ, ਲਸਣ ਦੇਖੋ ਊਂ ਤਾਂ ਆਪਾਂ ਕੱਚਾ ਖਾ ਨਹੀਂ ਸਕਦੇ, ਹੈ ਨਾ, ਤੇ ਲਸਣ ਦਾ ਜਿਹੜਾ ਰਸ ਆ, ਹੈ ਨਾ, ਲਸਣ ਦੇ ਜਿਹੜੇ ਵਿਟਾਮਿਨ ਵਗੈਰਾ ਉਹ ਸਾਰੀਆਂ ਚੀਜ਼ਾਂ 'ਚ ਪੈ ਜਾਣਗੇ, ਜਿਵੇਂ ਅੰਬ ਦੇ ਵਿੱਚ ਵੀ, ਮਿਰਚਾਂ 'ਚ ਵੀ, ਅਦਰਕ ਵਿੱਚ ਵੀ, ਤੇ ਨਿੰਬੂ ਵੀ ਖੱਟਾ ਚੰਗਾ ਹੁੰਦਾ। ਘਰ ਦਾ ਬਣਿਆ ਅਚਾਰ ਨਾ ਤਾਂ ਛੇਤੀ ਖਰਾਬ ਹੁੰਦਾ ਤੇ ਨਾ ਹੀ ਉਹ ਹੁੰਦਾ ਵੀ ਖਾਣ ਲੱਗਿਆਂ ਕੋਈ ਪ੍ਰੋਬਲਮ ਹੁੰਦੀ, ਜਿਵੇਂ ਮਿਰਚਾਂ ਜ਼ਿਆਦੀਆਂ, ਇਹ ਜ਼ਿਆਦਾ, ਲੂਣ ਜ਼ਿਆਦਾ।
ਤੇ ਵਧੀਆ ਰਹਿੰਦਾ ਗਾ। ਤੁਸੀਂ ਵੀ ਬਣਾ ਕੇ ਤਿਆਰ ਕਰਿਓ ਘਰ ਵਿੱਚ। ਤੇ ਮੇਰੀ ਰੈਸਪੀ ਕਿਵੇਂ ਦੀ ਲੱਗੀ, ਪਲੀਜ਼ ਲਾਈਕ ਸ਼ੇਅਰ ਕਰ ਦਿਆ ਕਰੋ, ਕਮੈਂਟ ਕਰ ਦਿਆ ਕਰੋ। ਜਿਨ੍ਹਾਂ ਨੇ ਮੇਰਾ ਚੈਨਲ ਨਹੀਂ ਸਬਸਕ੍ਰਾਈਬ ਕੀਤਾ, ਪਲੀਜ਼ ਸਬਸਕ੍ਰਾਈਬ ਕਰ ਦਿਓ।